ਮੱਠੀ ਮੱਠੀ ਸਵੇਰ ਦੀ ਕਿਣਮਿਣ ਜੀ ਹੋ ਰਹੀ ਹੈ ਤੇ ਵੀਡੀਓ ਨੂੰ ਦੇਖਣ ਆਏ ਸਾਰੇ ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ, ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ ਕਹਿੰਦੇ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਦਿਨ ਵਾਰ ਦੀ ਗੱਲ ਕਰੀਏ ਤਾਂ ਅੱਜ 14 ਅਗਸਤ ਤੇ 30 ਸਾਉਣ 2025 ਤੇ ਦਿਨ ਵੀਰਵਾਰ। ਤੇ ਅੱਜ ਆਪਣੇ ਘਰਾਂ ਚੋਂ ਘਰ ਸੀ, ਘਰਾਂ ਚੋਂ ਸੀਗੇ ਆਪਣੇ ਲਿਹਾਜੀ, ਉਹਨਾਂ ਦੇ ਭਾਈ ਢਾਣੀ 'ਚ ਉਹਨਾਂ ਨੇ ਜਾ ਕੇ ਘਰ ਪਾਇਆ ਚਸ਼ਮਾਸਰ ਗੁਰਦੁਆਰੇ ਕੋਲੇ। ਉਹਨਾਂ ਦੀ ਛੱਤ 'ਤੇ ਜਾ ਰਹੇ ਹਾਂ ਪਹਿਲਾਂ ਤਾਂ, ਉਸ ਤੋਂ ਬਾਅਦ ਛੋਟੇ ਮੋਟੇ ਜਿਹੜੇ ਆਪਣੇ ਆਉਣ ਵਾਲੇ ਸਫ਼ਰਾਂ ਨੂੰ ਲੈ ਕੇ ਕੰਮ ਧੰਦੇ ਆ ਇੱਕ ਦੋ ਉਹ ਕਰਨੇ ਆ। ਤੇ ਉਹਨਾਂ ਤੋਂ ਵੀ ਪਹਿਲਾਂ ਜਿਹੜਾ ਆਪਣਾ ਕੰਮ ਆ ਭਾਈ ਟਰਾਲੀ ਕਿਣਮਿਣ ਜੀ ਹੋ ਰਹੀ ਹੈਗੀ, ਇਹ ਮੂਹਰੋਂ ਨੀਵੀਂ ਆ ਥੋੜ੍ਹੀ ਜਿਹੀ, ਹੁੱਕ ਨੀਵੀਂ ਹੋਣ ਕਰਕੇ। ਤੇ ਇਹਦਾ ਜਦੋਂ ਆਪਾਂ ਫਸਲਬਾੜੀ ਦੀ ਵਾਢੀ ਕੀਤੀ ਸੀ ਉਦੋਂ ਦਾ ਹੀ ਇਹਦੇ ਬੈੱਡ ਵਗੈਰਾ ਲੱਗਿਆ, ਉਹ ਆਪਾਂ ਲਾਹਿਆ ਨਹੀਂ। ਤੇ ਇਹਨੂੰ ਜਿਹੜਾ ਹੈਗਾ ਆਪਾਂ ਪਹਿਲਾਂ ਬੈਕ ਕਰਕੇ ਬਾਹਰ ਕੱਢਾਂਗੇ, ਉਦੋਂ ਬੈਕ ਕਰਕੇ ਚੜ੍ਹਾ ਕੇ ਇਹਦੇ ਅੰਦਰ ਲਾਵਾਂਗੇ, ਅੰਦਰ ਇਹਨੂੰ ਕੱਢ ਕੇ ਟਰੈਕਟਰ ਇਹਦੇ ਨਾਲ ਲਾ ਦਾਂਗੇ। ਤੇ ਇਹ ਕੰਮ ਕਰਕੇ ਉਸ ਤੋਂ ਬਾਅਦ ਆਪਾਂ ਚੱਲਦੇ ਆ ਲੈਂਟਰ ਪਾਉਣਾ, ਛੱਤ ਪਾਉਣਾ। ਬਾਕੀ ਦੀਆਂ ਗੱਲਾਂ ਬਾਤਾਂ ਨਾਲ ਨਾਲ ਦਿਨ ਦੇ ਸਫ਼ਰ ਨਾਲ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਤੇ ਸਾਫ਼ ਸੁਥਰੀ ਤੇ ਵਧੀਆ ਜਿਹੜੀ ਗੱਲਬਾਤ ਹੈਗੀ ਆ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਆ। ਤੇ ਪਿੰਡਾਂ ਦਾ ਉਹੀ ਦੇਸੀ ਪਰਦੇਸੀ ਆ ਜਿਹੜਾ ਮਾਹੌਲ ਹੁੰਦਾ ਉਹ ਤੁਹਾਡੇ ਨਾਲ ਸਾਂਝਾ ਕਰਦੇ ਰਹਿੰਦੇ ਆ। ਜੇ ਤੁਹਾਨੂੰ ਵਧੀਆ ਲੱਗਦਾ ਤਾਂ ਭਾਈ ਆਪਣੇ ਪੇਜ ਨੂੰ ਸਬਸਕ੍ਰਾਈਬ ਕਰ ਲਿਓ, YouTube ਤੇ ਦੇਖ ਰਹੇ ਹੋ, ਜੇ ਆਪਣੇ ਨਾਲ Facebook ਤੇ ਜੁੜੇ ਹੋ ਤਾਂ ਫੋਲੋ ਕਰ ਲਿਓ ਜੀ। ਠੀਕ ਹੈ ਜੀ, ਚੱਲਦੇ ਹਾਂ ਹੁਣ, ਸਮਾਂ ਪਹਿਲਾਂ ਹੀ ਕਾਫੀ ਹੋ ਚੁੱਕਿਆ। ਪਹਿਲਾਂ ਸਕੂਟਰੀ ਪਰੇ ਕਰ ਦਈਏ ਤੇ ਫੇਰ ਹੀ ਇੱਧਰ ਲੱਗੂਗਾ ਆਪਣਾ ਸਾਧਨ। ਟਰਾਲੀ ਇੱਧਰ ਜਮਾਂ ਮੋੜ ਕੇ ਨਾਲ ਲਾਵਾਂਗੇ। ਇੱਥੇ ਲਾ ਦਾਂ ਸਕੂਟਰੀ?
ਲਾ ਦੋ।
ਲੰਘਾ ਟਾਪਾ ਉਧਰਲੇ ਬਾਰ ਵਿੱਚ ਹੀ ਕਰ ਲਿਓ ਭਾਈ ਆਪਦਾ। ਆਹ ਕੁਰਸੀ ਵੀ ਚੱਕ ਕੇ ਅੰਦਰ ਰੱਖਣ ਵਾਲੀ ਹੈ, ਉੱਧਰ ਰੱਖ।
ਜੀ ਤੇਲ ਬਸ ਜੋਤ ਦੇਖ ਲਾਂਗੇ, ਸ਼ਾਮ ਨੂੰ ਲੈ ਆਉਂਗਾ ਜਾਂਦਾ।
ਨਾ ਤੂੰ ਨਹੀਂ ਜਾ।
ਹੁਣ ਮੰਮੀ ਮੈਂ ਉਹਨਾਂ ਨਾਲ ਜਾਣਾ, ਉਹ ਤਾਂ ਦਰਸ਼ਨ ਕੇ ਇਹਨਾਂ ਦੀ ਗੱਡੀ ਜਾਂਦੀ ਸੀ ਉਹਨਾਂ ਨੇ ਚੜ੍ਹ ਜਾਣਾ।
ਜਾ ਫਿਰ ਵਿੱਚ ਹੀ ਪਾਇਆ ਪਿਆ। ਚੰਗਾ।
ਯਾਰ ਮੈਂ ਉੱਥੇ ਛੱਤ ਤੇ ਜਾਣਾ ਮੰਮਾ ਯਾਰ।
ਇਹ ਮੁੜ ਕੇ ਫੇਰ ਨਹੀਂ ਆਉਣਾ।
ਤੇ ਇਹਨੂੰ ਭਾਈ ਆਪਾਂ ਮੁੰਡਾ ਆਪਾਂ ਨੂੰ ਛੱਡ ਕੇ ਆਉਂਦਾ ਗਾ ਅੱਡੇ ਤੇ, ਜਾ ਵੜੇ ਉਹ ਗੱਡੀ ਲੈ ਕੇ। ਸੀਗਾ ਮਿਲ ਗਿਆ, ਕਿਣਮਣ ਜੀ ਹੋ ਰਹੀ ਸੀ, ਉਹਨਾਂ ਨਾਲ ਚੜ੍ਹ ਕੇ ਜਾ ਵੜਾਂਗੇ। ਕਿੰਨੇ ਕੁ ਦੇ ਭਾਈ ਦੀ ਇਹ?
ਭਾਈ ਦੀ ਨੇ ਜਿਵੇਂ ਦਿਨ ਪਏ ਆ ਕੋਈ 20 ਕੁ ਕਿਲੋਮੀਟਰ ਦੀ।
ਐ ਨਾ ਮੈਂ ਉੱਥੇ
ਪਾਵਰ ਬੈਂਕ ਲੈ ਕੇ ਆਇਆ ਹੋਇਆ ਸਾਈਕਲ।
ਲਵ ਫਰੀਡਮ ਤੇ ਡੈਮਨ ਸ਼ਨੈਲ 29। ਤੇ ਉਧਰੋਂ ਆਪਾਂ ਛੱਤ ਤੋਂ ਆ ਗਏ ਸੀ, ਲੈਂਟਰ ਪਵਾ ਕੇ। ਉਸ ਤੋਂ ਬਾਅਦ ਆ ਕੇ ਆਪਾਂ ਰੈਸਟ ਵਗੈਰਾ ਹੀ ਫਰਮਾ ਲਈ। ਹੁਣ ਆਪਾਂ ਦੁਬਾਰੇ ਉਧਰ ਛੱਤ ਵਾਲੇ ਪਾਸੇ ਨੂੰ ਚੱਲੇ ਆ। ਇੱਥੋਂ 4.5 5 ਕੁ ਕਿਲੋਮੀਟਰ ਦਾ ਜਿਹੜਾ ਵਾਇਆ ਆਪਾਂ ਨੂੰ ਪੈ ਜਾਂਦਾ। ਉੱਥੇ ਵੀਰਵਾਰ ਆ, ਵੀਰਵਾਰ ਦਾ ਕਰਕੇ ਜਿੱਥੇ ਆਪਾਂ ਸਾਈਕਲ ਦਾ ਪਹਿਲੇ ਦਿਨ ਮੱਥਾ ਟਿਕਾ ਕੇ ਲਿਆਂਦਾ ਸੀਗਾ, ਉੱਥੇ ਆਪਾਂ ਸਮਾਧਾਂ 'ਤੇ ਜਿਹੜੇ ਹੈਗੇ ਆ ਜੋਤ ਲਾਉਣ ਜਾ ਰਹੇ ਹਾਂ। ਅਤੇ ਬਾਕੀ ਰਸਤੇ ਦੇ ਵਿੱਚ ਜਾਂਦੇ ਕਰਦੇ ਜਿਹੜਾ ਹੈਗੀ ਆ ਮੋਟੀ ਮੋਟੀ ਸਾਈਕਲ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕੁਛ ਕੁ ਵੀਰਾਂ ਦੇ ਮੈਸੇਜ ਕਮੈਂਟ ਆਏ ਸੀਗੇ ਵੀ ਕਿੰਨੇ ਦਾ ਲਿਆਂਦਾ, ਕਿੰਨੇ ਦਾ ਪੈ ਗਿਆ, ਕੀ ਸਿਸਟਮ ਹੈ ਇਹਦਾ, ਕੀ ਹਿਸਾਬ ਕਿਤਾਬ ਹੈ, ਤਾਂ ਉਹ ਆਪਾਂ ਤੁਹਾਡੇ ਨਾਲ ਅੱਜ ਸਾਂਝਾ ਕਰਾਂਗੇ। ਅਤੇ ਪਹਿਲਾਂ ਚੱਲਦੇ ਹਾਂ ਆਪਾਂ, ਰਸਤੇ 'ਚ ਜਾਂਦੇ ਜਾਂਦੇ ਇਹ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਚਸ਼ਮਾ ਸਰ ਨੂੰ ਜਾਂਦਿਆਂ ਇੱਧਰ ਆਪਣਾ ਖੇਤ ਪੈ ਜਾਂਦਾ। ਆਹ ਝੋਨਾ ਆਪਣਾ ਜਿਹੜਾ ਤੁਸੀਂ ਦੇਖ ਪਾ ਰਹੇ ਹੋ ਇਸ ਟਾਈਮ ਫੋਨ ਸਕਰੀਨ ਦੇ ਉੱਤੇ, ਤੇ ਆਹ ਸੋਲਰ ਮੋਟਰ ਵੀ ਆਪਣੀ ਦੋ ਘਰਾਂ ਦੀ ਸਾਂਝੀ ਹੈ। ਗੁਰਦੁਆਰਾ ਸਾਹਿਬ ਨੂੰ ਜਾਂਦੇ ਆ ਵੱਲ ਆਪਣੇ ਜਿੱਦਾਂ ਕਿ ਰਾਹ 'ਚ ਤੁਹਾਨੂੰ ਦੱਸਿਆ ਵੀ ਖੇਤ ਆਪਣੇ ਪੈਂਦੇ ਆ, ਤੇ ਉੱਥੇ ਰੁਕੇ ਸੀ ਖੇਤ ਤੋਂ ਥੋੜ੍ਹੀ ਜਿਹੀ ਅੱਗੇ ਆ ਕੇ, ਤੇ ਮੈਂ ਕਿਹਾ ਚਲੋ ਥੋੜ੍ਹੀ ਬਹੁਤੀ ਸਾਈਕਲ ਦੀ ਜਾਣਕਾਰੀ ਦੇ ਦਈਏ, ਕਿਉਂਕਿ ਸੂਰਜ ਵੀ ਜਿਹੜਾ ਹੈਗਾ ਢਲਦਾ ਜਾਂਦਾ, ਉਸ ਤੋਂ ਬਾਅਦ ਕਵੇਲਾ ਹੋ ਜਾਣਾ ਤੇ ਸਕਰੀਨ ਦੇ ਵਿੱਚ ਵੀਡੀਓ ਸਾਫ਼ ਨਹੀਂ ਆਉਣੀ। ਤਾਂ ਆਹ ਸਾਈਕਲ ਸੀ ਆਪਣਾ ਸ਼ਨੈਲ ਡੈਮਨ ਦਾ। ਇਹ ਆਪਾਂ ਨੂੰ ਸਾਰਾ ਸਾਈਕਲ ਪਿਆ ਗਾ 25,000 ਦਾ ਜੀ। 25,000 ਦੇ ਸਾਰੀ ਇਹਦੀ ਕੀਮਤ ਹੈ ਜਿਹੜੀ ਉਹ ਪਈ ਆ, 29 ਮਾਡਲ। ਤੇ ਇਹਦੀ ਜੇਕਰ ਗੱਲ ਕਰੀਏ ਪ੍ਰੋ ਵੀਲ ਦੇ ਇਹਦੇ ਆਪਣੇ ਸੈੱਟ ਹੈਗਾ ਸ਼ਿਮਾਨੂ ਦਾ ਜਿਹੜਾ ਹੈਗਾ ਸ਼ਿਫਟਿੰਗ ਵਾਲਾ ਲੱਗਿਆ ਜੀ, ਅਗਲਾ ਤੇ ਪਿਛਲਾ। ਪਿਛਲਾ ਆਪਣੇ ਲੱਗਿਆ ਐਲਟਸ ਦਾ, ਫਰੰਟ ਵਾਲਾ ਜਿਹੜਾ ਲੱਗਿਆ ਟਰਨੀ ਦਾ। ਤੇ ਸ਼ਿਮਾਨੂ ਦੇ ਜਿਹੜੇ ਇਹਦੇ ਹੈਗੇ ਆ ਗੇਅਰ ਨੇ, ਗਰਾਰੀ ਸੈੱਟ ਆ ਜਿਹੜਾ ਸਾਰਾ, ਉਹ ਵੀ ਸ਼ਿਮਾਨੂ ਦਾ ਹੀ ਹੈ। ਤੇ ਬਾਕੀ ਇੱਕ ਬੋਟਲ ਹੋਲਡਰ ਇਹਦੇ ਨਾਲ ਆਇਆ ਸੀਗਾ ਤੇ ਦੋ ਜਿਹੜੇ ਆਪਣੇ ਸੀਗੇ ਚੇਪੀ ਜਿਹੇ ਵਾਲੇ, ਉਹ ਆਪਾਂ ਲੈ ਲਏ ਸੀਗੇ। ਤੇ ਬਾਕੀ ਇਹਦੇ ਨਾਲ ਦੋ ਤਿੰਨ ਜਿਵੇਂ ਤਾਰਾਂ ਵਗੈਰਾ ਆਪਾਂ ਉਹ ਲੈ ਲਈਆਂ ਸੀਗੀਆਂ ਸਪੇਅਰ। ਟਰੈਕਟਰ ਨੂੰ ਟੱਪ ਜਾਣ ਦੇ, ਟਰੈਕਟਰ ਲੰਘ ਗਿਆ ਜੀ। ਤੇ ਹਾਰਟੈਕਸ ਕੰਪਨੀ ਦੇ ਜਿਹੜੇ ਇਹਦੇ ਹੈਗੇ ਆ ਟਾਇਰ ਨੇ। ਤੇ ਇਧਰਲੇ ਪਾਸੇ ਜੇਕਰ ਬਾਕੀ ਮਟੀਰੀਅਲ ਦੀ ਗੱਲ ਕਰੀਏ ਤੇ ਇਹੋ ਜਿਹਾ ਕੁਛ ਇਹਦਾ ਭਾਈ ਰੰਗ ਢੰਗ ਆ। ਬਾਹਲਾ ਆਪਾਂ ਨੂੰ ਵੀ ਫੜ ਮਾਰ ਦਈਏ ਜਾਣਕਾਰੀ ਹੈ ਨਹੀਂ, ਜਿੰਨੀ ਕੁ ਮੋਟੀ ਮੋਟੀ ਜਾਣਕਾਰੀ ਆ ਉਨੀ ਕੁ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ। ਅਗਲੇ ਪਾਸੇ ਦੇ 3 ਗੇਅਰ ਨੇ, ਮਗਰਲੇ ਪਾਸੇ 8 ਨੇ। ਬਾਕੀ ਤੁਸੀਂ ਗਰਾਰੀਆਂ ਤੋਂ ਜੱਜਮੈਂਟ ਲਾ ਲਈ ਹੋਊਗੀ। ਤੇ ਇਹਦੇ ਨਾਲ ਜਿਹੜਾ ਆਪਾਂ ਨੂੰ ਸਪੇਅਰ ਸਮਾਨ ਪਿਆ ਹੁਣ ਤੱਕ ਇਹ ਆਪਾਂ ਨੂੰ ਲਗਭਗ 35,000 ਦਾ ਪੈ ਗਿਆ ਜੀ। ਉਹਦੇ ਵਿੱਚ ਕੀ ਆ, ਆਪਾਂ ਆਹ ਮੈਗਨੀ ਦਾ ਕੰਪਨੀ ਦਾ ਜਿਹੜਾ ਹੈਗਾ ਇਹ GPS system ਲਾ ਲਓ, ਇਹਦੇ ਵਿੱਚ ਸਾਰਾ ਆਪਣਾ ਜਿਹੜਾ ਹੈਗਾ ਡਾਟਾ ਰਿਕਾਰਡ ਰਹਿੰਦਾ। ਇਹ ਆਪਾਂ ਨੂੰ 5000 ਦਾ ਡਿਸਕਾਊਂਟ ਲਾ ਕੇ ਆਪਾਂ ਨੂੰ 4500 ਦਾ ਇਹ ਮਿਲਿਆ ਸੀ। ਜਿਹੜੀ ਆ ਬੈਟਰੀ ਦੀ ਗੱਲ ਕਰੀਏ, ਇਹਦੇ ਵਿੱਚ ਉਹ ਵੀ ਪੁਆਇੰਟ ਹੈਗਾ ਗਾ ਜਿਹੜਾ ਆਪਣੇ ਕਹਿੰਦੀ ਆ ਮਾਸੀ ਦਾ ਮੁੰਡਾ ਆ ਗਿਆ, ਇਹਨਾਂ ਦੇ ਵਿੱਚ ਜਾਣਕਾਰੀ ਸਾਂਝੀ ਕਰਦਿਆਂ ਕਰਦਿਆਂ। ਹੈਲੋ ਗਾਇਜ਼ ਵੀਰੇ, ਕਿਵੇਂ ਆ ਪੁੱਤ?
ਹਾਏ, ਕੈਸੇ ਹੋ?
ਆਪਦੇ ਡੈਡੀ ਨਾਲ ਪਰਨਾ ਮੈਚ ਕਰਕੇ ਬੰਨਿਆ ਹੈਂ?
ਹੂੰ। ਚਲੇ।
ਚਲੋ ਜੀ ਚੱਲਦੇ ਆ। ਮੈਂ ਥੋੜ੍ਹਾ ਜਿਹਾ ਸਾਈਕਲ ਬਾਰੇ ਦੱਸ ਰਿਹਾ ਸੀਗਾ ਜੀ, ਸਾਈਕਲ ਬਾਰੇ ਨੌਲੇਜ ਦੇ ਰਿਹਾ।
ਸਾਈਕਲ ਬਾਰੇ ਨੌਲੇਜ ਦੇ ਰਹੇ ਹੂੰ।
ਸੈਂਸਰ ਸਿਸਟਮ ਹੈ ਜੀ ਇੱਥੇ ਇਹਦੇ ਤੇ। ਬਾਕੀ ਇਹ 3-4 ਪੁਆਇੰਟਾਂ ਦੇ ਉੱਤੇ ਜਗਦੀ ਆ, ਬਲਿੰਕ ਵੀ ਕਰਦੀ ਆ ਤੇ ਦੂਜੋਂ ਵੀ। ਆ ਇੱਕ ਟੱਲੀ ਦੇਤੀ ਇਹਦੇ ਨਾਲ, ਠੀਕ ਹੈ ਜੀ।
ਟੱਲੀ ਦੇ ਦਿੱਤੀ।
ਤੇ ਸੀਟ ਕਵਰ ਜਿਹੜਾ ਹੈਗਾ ਜੈਲੀ ਵਾਲਾ ਆਪਾਂ ਲਿਆ ਸੀ, ਇਹ ਮੇਰੇ ਹਿਸਾਬ ਨਾਲ 700 ਦਾ ਸੀਟ ਕਵਰ ਦਿੱਤਾ ਸੀ।
ਵੈਰੀ ਗੁੱਡ।
ਇਹ ਅਲੱਗ ਆਇਆ 1200 ਦਾ ਕੈਰੀਅਰ, 1500 ਆ ਵੈਸੇ, ਡਿਸਕਾਊਂਟ ਲਾ ਕੇ ਆਪਾਂ ਨੂੰ 1200 ਦਾ ਮਿਲਿਆ ਸੀ। ਇਹ ਅਲੱਗ ਆਇਆ ਜਿਹੜਾ 4500 ਦਾ, 5000 ਦਾ ਮੀਟਰ ਸੀਗਾ, 4500 ਦਾ ਡਿਸਕਾਊਂਟ ਲਾ ਕੇ ਮਿਲਿਆ, ਇਹ ਅਲੱਗ ਆਇਆ। ਆਹ ਬੈਟਰੀ ਅਲੱਗ ਆਈ ਆ, ਆਹ ਮੈਨੂੰ ਲੱਗਦਾ 700-800 ਦਾ ਇਹ ਆ, ਇਹ ਅਲੱਗ ਆਇਆ। ਤੇ ਬਾਕੀ ਜਿਹੜਾ ਹੈਗਾ ਆਪਣੇ ਆਹ ਲੋਕ ਲੰਮਾ ਥੋੜ੍ਹਾ ਜਿਹਾ ਲਿਆ ਸੀ, 1200 ਰੁਪਈਏ ਦੀ ਰੇਂਜ ਦਾ, ਮਤਲਬ 1500 ਇਹਦਾ ਤੇ ਡਿਸਕਾਊਂਟ ਲਾ ਕੇ 1200 ਦਾ ਆਪਾਂ ਨੂੰ ਇਹ ਮਿਲਿਆ ਗਾ। ਤੇ ਇਹੋ ਜਿਹੀ ਕੁਛ ਗੱਲਬਾਤ ਆ। ਇਹਦਾ ਇੱਕ ਆ ਸ਼ਿਫਟਿੰਗ ਵਾਲਾ ਪੁਰਜਾ ਚੇਂਜ ਕਰਾਇਆ ਸੀ ਜਿਹੜਾ ਨਾਲ ਆਉਂਦਾ, ਉਹਦੇ ਨਾਲੋਂ ਆਪਾਂ 1200 ਕਿ 1400 ਰੁਪਈਆ ਮੈਨੂੰ ਲੱਗਦਾ ਉਹਨੇ ਲਿਆ ਸੀ, ਪਤਾ ਨਹੀਂ 1500 ਉਹ ਲਿਆ ਸੀ। ਇਹਦੇ ਨਾਲ ਥੋੜ੍ਹਾ ਜਿਹਾ ਸਮੂਥਨਿੰਗ ਵੱਧ ਜਾਂਦੀ ਹੈ, ਠੀਕ ਹੈ।
ਠੀਕ ਹੈ ਜੀ।
ਬਾਕੀ ਜਿਹੜੀ ਗੱਲਬਾਤ ਆ ਹੈ ਸ਼ਿਮਾਨੂ ਦਾ ਹੀ ਉਹ ਸੀ, ਸ਼ਿਮਾਨੂ ਦਾ ਹੀ ਆ ਹੈਗਾ। ਬਾਕੀ ਸਾਰਾ ਗੱਲ ਕਰਕੇ ਤਾਂ ਐਲੂਮੀਨੀਅਮ ਦਾ ਸਾਈਕਲ ਹੈ ਜੀ ਇਹ, ਲੋਹੇ ਦਾ ਇਹਦੇ ਵਿੱਚ ਕੋਈ ਪਾਰਟ ਨਹੀਂਗਾ।
ਐਸਾ ਹੈ।
ਤੇ ਬਾਕੀ ਮਾਸੀ ਦਾ ਮੁੰਡਾ ਆ ਗਿਆ, ਚੱਲਦੇ ਆ। ਇੱਕ ਇਹਦੇ ਵਿੱਚ ਆਹ ਚੀਜ਼ ਦਿੱਤੀ ਹੋਈ ਹੈਗੀ ਆ ਸ਼ੌਕਰ ਲੋਕ, ਤੇ ਇਧਰਲੇ ਪਾਸੇ ਜਿਹੜਾ ਹੁੰਦਾ ਆਪਣੇ weight adjustable ਹੁੰਦਾ, ਜਿੰਨਾ ਕੁ ਆਪਣਾ ਭਾਰ ਆ ਉਸ ਹਿਸਾਬ ਨਾਲ ਆਪਾਂ ਇਹਨੂੰ ਐਡਜਸਟ ਕਰ ਸਕਦੇ ਆਂਗੇ।
ਸ਼ੌਕਰ ਲੌਕ।
ਇਹੋ ਜਿਹੀ ਕੋਈ ਗੱਲਬਾਤ ਆ। ਇਹ ਜਿਹੜਾ ਸ਼ੌਕਰ ਲੌਕ ਆ, ਇਹਦੀ ਗੱਲਬਾਤ ਆਪਾਂ ਜਾਂਦੇ ਜਾਂਦੇ ਕਰਦੇ ਆ। ਇਹ ਜਦੋਂ ਆਪਾਂ ਕੋਈ ਪਹਾੜਾਂ ਪੂੜਾਂ ਦੇ ਵਿੱਚ ਚੜ੍ਹਨਾ ਜਾਂ ਮੰਨ ਕੇ ਚਲੋ ਪੱਧਰ ਰਾਹ ਦੇ ਉੱਤੇ ਤੁਰਨਾ ਗਾ, ਜਦੋਂ ਜਿਵੇਂ ਹੁਣ ਆਪਾਂ ਜਾ ਰਹੇ ਹਾਂ, ਹੁਣ ਇਸ ਟਾਈਮ ਸ਼ੌਕਰ ਲੌਕ ਨੇ, ਤਾਂ ਇਹਦੇ ਨਾਲ ਕੀ ਆ, ਜਿਹੜਾ ਆਪਣਾ ਸਾਈਕਲ ਆਪਣਾ ਜ਼ੋਰ ਹੁੰਦਾ, ਸਾਰਾ ਜ਼ੋਰ ਸ਼ੌਕਰਾਂ ਤੇ ਨਹੀਂ ਜਾਂਦਾ, ਸਹੀ ਕੰਮ ਕਰਦਾ। ਠੀਕ ਹੈ, ਜ਼ੋਰ ਮੰਨ ਕੇ ਜਿੱਥੇ ਆਪਾਂ ਨੂੰ ਚਾਹੀਦਾ ਉੱਥੇ ਕੰਮ ਕਰਦਾ। ਜਦੋਂ ਉਖਲੀ ਖੱਪੇ ਵਾਲਾ ਕੰਮ ਆ ਜਾਂਦਾ, ਉਦੋਂ ਇਹ ਅਨਲੌਕ ਕਰ ਲਈਦਾ, ਉਦੋਂ ਸ਼ੌਕਰ ਕੰਮ ਕਰਨ ਲੱਗ ਜਾਂਦੇ ਹੈਗੇ ਤੇ ਵਧੀਆ ਸਮੂਥਲੀ ਕੰਮ ਕਰਦੇ ਆ। ਕਿਉਂ ਫਿਰ ਨਬੂ, ਆਈਆਂ ਗੱਲਬਾਤ?
ਨਾ ਬੋੜੀ
ਤੇ ਇੱਕ
ਨਾਲ ਚੇਂਜ ਨਹੀਂ ਕਰਦਾ।
ਗੱਲ ਵੈਸੇ ਹੋਰ ਆ ਗਈ, ਤੇ ਸਾਡੇ ਤਿੰਨਾਂ ਦੀ ਮੈਚਿੰਗ ਹੋ ਗਈ ਅੱਜ
ਹਾਂ, ਪਰਨੇ ਦੀ, ਟੀ-ਸ਼ਰਟਾਂ ਦੀ।
ਪਰਨੇ ਦੀ, ਟੀ-ਸ਼ਰਟਾਂ ਦੀ, ਤੇ ਬਾਕੀ ਭਾਈ ਲਫਾਫਾ ਵੀ ਮੈਚ ਕਰ ਗਿਆ ਮੇਰੇ ਵਾਲਾ ਤਾਂ।
ਹਾਂ, ਮੈਚਿੰਗ ਮੈਚਿੰਗ। ਹਾਂ, ਲਫਾਫਾ ਵੀ ਮੈਚਿੰਗ ਕਰ, ਪਤਾਸੇ ਨਹੀਂ ਮੈਚਿੰਗ।
ਪਤਾਸੇ ਨਹੀਂ ਮੈਚ ਕੀਤੇ। ਚੱਲਦੇ ਆ ਅੱਗੇ ਨੂੰ, ਭਜਾ ਕੇ ਦੇਖੇ ਕਿ ਕਿੰਨੇ ਦੀ ਸਪੀਡ ਤੇ ਭੱਜਦਾ ਮੇਰਾ ਸਾਈਕਲ।
ਜਮਾ ਜਮਾ ਚੈੱਕ ਕਰੋ ਕਰੋ।
ਹੈਂ, ਕਿਆ ਹਾਲ ਨੇ ਬੌਸ?
ਵਧੀਆ ਸੰਗਤੋ, ਵਧੀਆ।
ਵਧੀਆ।
ਹਾਲੇ ਮੋਟਰ ਦੀ ਮਸ਼ਹੂਰੀ ਭਾਲਦਾ ਮੈਂ।
ਭਰੋਸੇਯੋਗ ਸੂਤਰਾਂ ਮੁਤਾਬਕ ਭਾਈ ਸਾਈਕਲ ਆਪਣਾ 40 ਤੋਂ ਉੱਤੇ ਭੱਜ ਲੈਂਦਾ। ਤੇ ਭਰੋਸੇਯੋਗ ਸੂਤਰ ਕਿਹੜੇ ਨੇ?
ਮੁੰਡਾ ਮਾਸੀ ਵਾਲਾ।
ਮਾਸੀ ਵਾਲਾ, ਠੀਕ ਹੈ। ਇਹਨੇ ਆਪਦੀ ਸਕੂਟਰੀ ਦੇ ਮੀਟਰ ਤੇ ਦੱਸਿਆ, ਕਹਿੰਦਾ ਵੀ 40 42 ਤੇ ਇਹਨੇ ਕਰਤੀ ਸੀ ਸਕੂਟਰੀ, ਆਪਾਂ ਇਹਨੂੰ ਰਾਹ ਨਹੀਂ ਦਿੱਤੀ।
40 40 ਪਲੱਸ ਜਾਂਦਾ ਹੈ।
ਤੇ ਬਾਕੀ ਪੱਟਾਂ 'ਚ ਜ਼ੋਰ ਚਾਹੀਦਾ 50 ਤੇ ਕਰ ਲਓ ਭਾਵੇਂ।
ਜਿੱਤ ਗਿਆ ਬਈ, ਸਾਈਕਲ ਵਾਲਾ ਜਿੱਤ ਗਿਆ। ਵਾਧੂ ਭੱਜ
ਤੇ
40 ਦੇ ਨਾਰਮਲ
40 42 ਇੱਥੇ ਜੇ ਮੰਨ ਕੇ ਚਲੋ ਆਪਾਂ ਨਾਰਮਲ ਜਿਹਾ ਜਿਹੜਾ ਹੈਗਾ ਉਹ ਤੋਰ ਸਕਦੇ ਆਂਗੇ। ਊਂ ਜਿਹੜਾ ਆਪਾਂ ਰੱਖਣਾ, ਆਪਾਂ 25 30 35 ਇੱਥੇ ਜੀ ਤੋਰਨਾ ਹੈਗਾ। ਹੁਣ ਕਿੰਨੇ ਦੇ ਜਾਂਦੇ? 20 ਤੇ ਜਾਂਦੀ ਆ ਹੁਣ ਇਸ ਟਾਈਮ ਵੀ। ਤੇ ਇਸ ਟਾਈਮ ਬਿਲਕੁਲ ਨਾਰਮਲ ਤੇ ਹਲਕੇ ਪੈਡਲਾਂ ਨਾਲ ਜਿਹੜਾ ਆਪਾਂ ਹੈਗਾ ਤੋਰੀ ਜਾਂਦੇ ਆ, ਕੋਈ ਜ਼ੋਰ ਜੱਪਾ ਨਹੀਂ ਲੱਗ ਰਿਹਾ। ਇਹ ਸੀ ਭਰੋਸੇਯੋਗ ਸੂਤਰ। ਬਾਕੀ ਜਿਹੜਾ ਬਿਜਲੀ ਵਾਲੀ ਸਕੂਟਰੀ ਹੈਗੀ ਆ, ਇਹਦਾ ਥੋੜ੍ਹਾ ਜਿਹਾ ਕੀ ਹੁੰਦਾ, ਮੀਟਰ ਜੇ ਸਹੀ ਨਹੀਂ ਹੁੰਦੇ, ਮੀਟਰ ਤੇ ਸਪੀਡ ਘੱਟ ਦਿਖਾਉਂਦੀ ਆ, ਭੱਜਦੀ ਵੱਧ ਹੁੰਦੀ ਆ।
ਫਰਕ ਹੁੰਦਾ,
ਮੈਂ ਮੋਟਰਸਾਈਕਲ ਨਾਲ ਦੇਖਿਆ ਸੀ, ਜੇ ਉਸ ਹਿਸਾਬ ਨਾਲ ਲੱਗ ਗਏ ਇਹਦਾ ਮੈਨੂੰ ਲੱਗਦਾ 50 ਨੂੰ ਤੇ ਜਾਂਦਾ ਹੋਣਾ।
ਉਹ ਸਹੀ ਹੈ। ਹਾਂ, ਫਰਕ ਹੁੰਦਾ ਇਹਨਾਂ ਦੇ
5 ਤੋਂ 10 ਕਿਲੋ ਦੀ ਸਪੀਡ ਦਾ ਫਰਕ ਹੁੰਦਾ।
ਮੀਟਰ ਦਾ ਫਰਕ ਹੁੰਦਾ ਹੀ ਹੁੰਦਾ।
ਉਹ ਉਧਰ ਆਪਣੇ ਗੁਰਦੁਆਰਾ ਸਾਹਿਬ ਆ, ਜਿਹੜੀ ਪਰੜੀ ਰਸਤਾ ਹੈਗਾ ਇਹ ਆਪਣੇ ਸਮਾਧ ਨੂੰ ਚਲਿਆ ਜਾਂਦਾ। ਇੱਥੇ ਕਈ ਵਾਰੀ ਚਾਰ ਵੀਰ ਇਕੱਠੇ ਹੋ ਕੇ ਬਹਿ ਜਾਂਦੇ ਆ। ਬਈ ਜਾਂਦਾ ਸਾਡਾ ਖੁਸ਼ੂ ਹੈ ਮੱਥਾ ਟੇਕਣ ਬਾਬੇ ਦੇ, ਤੇ ਦਰਵੇਸ਼ ਪਹਿਲਾਂ ਹੀ ਮੱਥੇ ਲੱਗਦੇ ਆ।
ਹੂੰ, ਇੱਥੇ ਹੀ ਰਹਿੰਦੇ ਆ।
ਹਾਂ, ਇੱਥੇ ਹੀ ਰਹਿੰਦੇ ਆ।
ਪਰ ਮਰਜ਼ੀ ਹੋ ਪਰ ਜੁੜੇ ਵੀ।
ਦੇਖਿਓ। ਚੱਲਦੀ ਨਹੀਂ।
ਸਦਾ ਆਨੰਦ।
ਕੀ ਕਹਿੰਦਾ?
ਤੈਸਾ ਮਾਨ ਤੈਸਾ ਵਿਮਾਨ, ਤੈਸਾ ਰੰਗ ਤੈਸਾ ਰਾਜਾਨ, ਜੋ ਵਰਤਾਏ ਸਾਈ ਜੁਗਤਾ। ਨਾਨਕ ਪੁਰਖ ਕਹੀਐ ਜੀਵਨ ਮੁਕਤ।
ਮੱਥਾ ਟੇਕ ਕੇ ਤੇ ਬਾਹਰ ਨੂੰ ਆ ਗਏ ਆਪਾਂ। ਕਿੱਧਰ ਆ ਗਏ? ਧੰਨ ਧੰਨ ਬਾਬਾ ਖਵੀਸਾ ਜੀ ਦੀ ਯਾਦ ਵਿੱਚ ਗੁਰਦੁਆਰਾ ਸੱਚਖੰਡ ਸ੍ਰੀ ਚਸ਼ਮਾਸਰ। ਇੱਥੋਂ ਗੁਰਦੁਆਰਾ ਸਾਹਿਬ ਦਾ ਨਾਮ ਪਿਆ ਜੀ ਗੁਰਦੁਆਰਾ ਚਸ਼ਮਾਸਰ ਸਾਹਿਬ। ਇਹ ਪਿੰਡ ਡੱਬਵਾਲੀ ਤੇ ਸ਼ੇਰਗੜ੍ਹ ਦੋ ਪਿੰਡਾਂ ਨੂੰ ਲੱਗਦਾ। ਇਹਦੀ ਜੇਕਰ ਗੱਲ ਕੀਤੀ ਜਾਵੇ, ਇੱਕ ਤਰੀਕੇ ਦਾ ਜਿਵੇਂ ਆਪਾਂ ਖੂਹ ਕਹਿ ਸਕਦੇ ਹਾਂ, ਉਸ ਤਰੀਕੇ ਨਾਲ ਗੋਲ ਸ਼ੇਪ ਦੇ ਵਿੱਚ ਬਣਾਇਆ ਹੋਇਆ। ਇੱਧਰ ਦੀ ਇਹਦੇ ਪੌੜੀਆਂ ਜਾਂਦੀਆਂ ਤੇ ਇਹਦੇ ਵਿੱਚ ਜਿਹੜਾ ਜਲ ਉਹ ਧਰਤੀ ਦੇ ਵਿੱਚੋਂ ਹੀ ਸਿਮ ਕੇ ਆਉਂਦਾ। ਕਿਸੇ ਪਾਸੇ ਕੋਈ ਹੋਰ ਇਹਦੇ ਪਾਣੀ ਨਹੀਂ ਇਹਦੇ ਵਿੱਚ ਦੀ ਪਾਇਆ ਜਾਂਦਾ। ਜਿਹੜਾ ਵੀ ਜਲ ਤੁਹਾਨੂੰ ਦਿਖ ਰਿਹਾ, ਇਹ ਇੰਨਾ ਕੁ ਲਗਭਗ ਰਹਿੰਦਾ ਹੀ ਹੈ ਤੇ ਇਹ ਧਰਤੀ ਦੇ ਵਿੱਚੋਂ ਸਿਮ ਕੇ ਆਪਣੇ ਆਪ ਆਉਂਦਾ। ਵੀ ਕਹਿ ਸਕਦੇ ਹਾਂ ਕੁਦਰਤ ਦਾ ਕਰਿਸ਼ਮਾ ਕਹਿ ਸਕਦੇ ਹਾਂ। ਚਸ਼ਮਾ ਸਰ ਗੁਰਦੁਆਰੇ ਦਾ ਨਾਮ ਇਸੇ ਕਰਕੇ ਹੀ ਪਿਆ ਗਾ। ਛਕ ਲਗੇ ਜਲ?
ਲੈ ਦੁਬਾਰੇ ਪੀ ਲਾ। ਨਹੀਂ, ਵੀਡੀਓ ਬਣਾਊਗਾ ਫਿਰ, ਇਹਨੂੰ ਕਹ ਪਾ ਵੀ ਦੇ ਬਣਾਈ ਦਾ।
ਲਓ ਜੀ, ਮੈਨੂੰ ਵੀ ਪਿਆ।
ਲੈ ਆਓ ਜੀ।
ਇਹ ਜਿਹੜਾ ਸਕਰੀਨ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਜੀ, ਇਹਦੀ ਅੱਜ ਆਪਾਂ ਛੱਤ ਲੈਂਟਰ ਤੇ ਆਏ ਸੀਗੇ। ਇਹ ਘਰ ਦੇ ਹਜੇ ਇਹਦੇ ਉਤਲੇ ਪਾਸੇ ਪੋਰਸ਼ਨ ਜਿਹੜਾ ਪੈਣਾ, ਉਹ ਕੋਈ ਬਾਹਲਾ ਲੰਮਾ ਚੌੜਾ ਨਹੀਂ, ਸਿਰਫ ਇੱਕ ਪੌੜੀਆਂ ਵਾਲੀ ਗੁੰਮਟੀ ਜੀ ਬਣਨੀ ਹੈਗੀ। ਤੇ ਜੇਕਰ ਗੱਲ ਕਰੀਏ ਤਾਂ ਇੱਕ ਆਪਣੇ ਚੋਂ ਬੰਦਾ ਗਾਇਬ ਹੋ ਗਿਆ। ਆ ਵੀ ਇਕੱਲਾ ਰਹਿ ਗਿਆ, ਮੈਂ ਵੀ ਇਕੱਲਾ ਰਹਿ ਗਿਆ। ਉਹ ਬੰਦੇ ਦੀ ਗੱਲ ਕਰੀਏ, ਇੱਥੇ ਬੈਠਾ ਭਾਈ ਉਹ।
ਹਾਂ, ਕਿਵੇਂ ਆ?
ਠੀਕ ਆ।
ਇਹ ਮੇਰੇ ਨਾਲ ਚੜ ਗਿਆ। ਤੇਰੇ ਗੱਲ ਕਰਕੇ ਬਾਹਲਾ ਲੰਮਾ ਜਿਹੜਾ ਭਾਰਾ ਸਮਾਨ ਹੁੰਦਾ, ਬਾਹਲਾ ਭਾਰਾ ਬੰਦਾ ਲਾ ਲਓ, ਓਡਾ ਇਹਦਾ ਵੀ ਕੈਰੀਅਰ ਦਾ ਜਿਹੜਾ ਹੁੰਦਾ ਮਾਇਨਾ ਨਹੀਂ ਹੁੰਦਾ। ਨਾਰਮਲ 15-20 ਕਿਲੋ ਦਾ ਵਜਨ ਇਹ ਕੈਰੀ ਕਰ ਸਕਦਾ, ਤੇ ਇਹਦੇ ਉੱਤੇ ਹਾਲਾਂਕਿ ਵੈਸੇ ਲਿਖਿਆ ਹੋਇਆ 50 kg ਤੱਕ ਦਾ, ਤਾਂ 50 ਕਿਲੋ ਮੈਨੂੰ ਲੱਗਦਾ ਨਹੀਂ ਵੈਸੇ ਕੈਰੀ ਕਰ ਲੂਗਾ। ਵੱਧ ਤੋਂ ਵੱਧ 25 30 ਇੱਥੋਂ ਕੁ ਤੱਕ ਜਿਹੜਾ ਹੈਗਾ ਵਜਨ ਇਹ ਕੈਰੀ ਕਰ ਸਕਦਾ ਹੁੰਦਾ, ਜਿਹੜਾ ਇਹਦੇ ਮਗਰਲੇ ਪਾਸੇ ਕੈਰੀਅਰ ਲੱਗਿਆ ਹੁੰਦਾ ਗਾ। ਐਲੂਮੀਨੀਅਮ ਦਾ ਹੁੰਦਾ ਪੁਰਜਾ, ਹਲਕਾ ਹੀ ਹੁੰਦਾ। ਤੇ ਇਹ ਜਿਹੜੀ ਰੋਡ ਆ, ਇਹ ਭਾਈ ਹੁਣ ਕਮੇਟੀ ਦੇ ਅੰਡਰ ਆ ਗਈ ਤੇ ਕਮੇਟੀ ਇਹਨੂੰ ਤਿਆਰ ਕਰੂਗੀ। ਲੋਕ ਟਾਇਲ ਲੱਗਣੀ ਹੈ ਸ਼ਾਇਦ ਇੱਥੇ। ਪਹਿਲਾਂ ਇਹ ਪਿੰਡ ਦਾ ਰਕਬਾ ਸੀਗਾ, ਹੌਲੀ ਹੌਲੀ ਜਿਹੜਾ ਪਿੰਡ ਦਾ ਰਕਬਾ ਹੈਗਾ ਉਹ ਪਿੰਡ ਤੋਂ ਖੁੱਝ ਕੇ ਕਮੇਟੀ ਦੇ ਹਵਾਲੇ ਹੁੰਦਾ ਜਾ ਰਿਹਾ। ਐਵੇਂ ਦੀ ਕੁਝ ਗੱਲਬਾਤ ਹੈ। ਆ ਕਮੇਟੀ 'ਚ ਆ ਗਈ।
ਜਮਾਂ ਸਹੀ ਗੱਲ ਹੈ ਜੀ। ਆਹ ਸੜਕ
ਹਾਂ, ਕਮੇਟੀ ਤਿਆਰ ਕਰੀ ਜਾਂਦੀ ਆ ਉਹਨਾਂ ਨੂੰ।
ਠੀਕ ਹੈ।
ਇਹ ਸੀ ਕੁਛ ਕੁ ਵਧੇਰੀ ਜਾਣਕਾਰੀ ਜਿਹੜੀ ਪਿੰਡ ਵਾਸੀਆਂ ਲਈ ਹੋ ਸਕਦਾ ਲਾਹੇਵੰਦ ਹੋਵੇ ਹੈਂ।
ਪੱਕੀ ਹੁੱਡਾ ਜਿਹੜਾ ਮਰਜ਼ੀ ਕੁਛ ਕਰ
ਤੇ ਆਹ ਜਿਹੜਾ ਮੀਟਰ ਸੀਗਾ ਆਪਣਾ, ਇਹ ਹਜੇ ਤੱਕ ਵਰਕਿੰਗ ਨਹੀਂ ਕਰਨ ਲੱਗਿਆ। ਅੱਜ ਵੀ ਮੈਂ ਕਾਲ ਤੇ ਗੱਲ ਕੀਤੀ ਸੀ ਬਾਈ ਰਿਸ਼ਵ ਨਾਲ ਟਰੈਕ ਐਂਡ ਟਰੇਲ ਤੋਂ, ਤੇ ਉਹ ਕਹਿੰਦਾ ਮੈਂ ਕਸਟਮਰ ਕੇਅਰ ਨਾਲ ਗੱਲ ਕਰ ਲੂੰਗਾ। ਵੀਡੀਓ ਸੈਂਡ ਕਰਤੀ ਸੀ ਉਹਨੂੰ, ਕਹਿੰਦਾ ਸੀ ਮੈਂ ਵੀਡੀਓ ਭੇਜ ਦੂੰ ਉਹਨਾਂ ਨੂੰ, ਕੀ ਰਿਸਪੌਂਸ ਮਿਲਦਾ ਉੱਥੋਂ ਉਹ ਦੇਖਦੇ ਆ। ਅਦਰਵਾਈਜ਼ ਆਪਾਂ ਕੱਲ੍ਹ ਨੂੰ ਜਾਣਾ ਬਠਿੰਡੇ, ਤੇ ਇਹ ਵੀ ਨਹੀਂ ਤਾਂ ਫਿਰ ਚੇਂਜ ਕਰਕੇ ਨਵਾਂ ਲੈ ਆਵਾਂਗੇ। ਉਹ ਉੱਥੇ ਆਪਾਂ ਥੋੜ੍ਹਾ ਜਿਹਾ ਚਲਾ ਚਲੂ ਕੇ ਦੇਖ ਲਾਂਗੇ ਵੀ ਸਹੀ ਔਨ ਹੁੰਦਾ ਕਿ ਕਿਵੇਂ। ਤੇ ਬਾਕੀ ਠੀਕ ਹੈ, ਟੱਲੀ ਵੱਜ ਰਹੀ ਹੈ, ਓਕੇ ਰਿਪੋਰਟ ਆ ਬਾਕੀ ਹੈ।
ਓਕੇ ਰਿਪੋਰਟ ਆ ਬੰਦੇ।
ਮੁੰਡੇ ਦੇ ਵਾਲਾਂ 'ਚ ਮੱਛਰ ਪੈ ਗਿਆ ਕਹਿੰਦੇ,
ਨਹੀਂ, ਮੱਛਰ ਨਹੀਂ ਪਿਆ, ਵਾਲ ਖਰਾਬ ਹੋ ਗਏ ਸੀਗੇ, ਸੈੱਟ ਕੀਤੇ।
ਵਾਲ ਖਰਾਬ ਹੋ ਗਏ ਸੀ,
ਹਾਂ, ਰੁਮਾਲ ਬੰਨ੍ਹਣ ਨਾਲ ਨਾ ਵਾਲ ਖਰਾਬ ਹੋ ਗਏ ਸੀ ਥੋੜ੍ਹੇ।
ਵਾਲ ਬੰਨਣ ਨਾਲ ਵਾਲ ਖਰਾਬ ਹੋ ਗਏ ਸੀ। ਠੀਕ ਹੈ ਜੀ।
ਸੈੱਟ ਕਰ ਲਏ।
ਪਿੰਡ ਦੇ ਮੁੰਡਿਆਂ ਦੀ ਇੱਕ ਕਲਿੱਪ ਤਾਂ ਬਣਦੀ ਹੈ ਇੰਨੇ ਨਿਆਣਿਆਂ ਦੀ ਇਕੱਠਿਆਂ ਦੀ। ਹੈ ਰਾਜੇ, ਹੱਲਾ ਹੀ ਬੋਲਦਾ। ਸਾਈਡ ਤੇ ਕਰ ਲਓ ਬਾਈ, ਉਹ ਪਿੱਛੋਂ ਕਾਰ ਆ ਗਈ, ਮੈਨੂੰ ਤੇਜ਼ ਕਰਨਾ ਪਊਗਾ। ਸਮਾਂ ਇਸ ਵਕਤ 7 ਕੁ ਵੇਲੇ ਦਾ ਹੋ ਗਿਆ ਤੇ ਆਪਣੀ ਮਾਸੀ ਵਾਲੇ ਦੇ ਮੁੰਡੇ ਦੀ ਗੱਲ ਚੱਲੀ ਜਾਂਦੀ ਹੈ ਭਾਈ, ਬਾਹਰ ਦੁਬਈ 'ਚ ਵੀਡੀਓ ਕਾਲ ਲਾ ਰੱਖੀ ਆ ਮੁੰਡੇ ਨੇ।
ਤੇ ਤਾਂ ਕਰਕੇ ਫਿਰ ਯਾਰ ਬਾਕੀ ਦੇ ਲੋਟ ਨਹੀਂ ਆਇਆ ਯਾਰ ਮੇਰਾ ਬੈਟਰੀ ਬੈਟਰੀ ਜਮਾਂ ਹੀ। ਫਿਰ ਮੈਂ ਸਕੂਲ ਰਹਿਣਾ, ਤੈਨੂੰ ਪਤਾ ਸਕੂਲ 'ਚ ਕਈ ਵਾਰ ਤਾਂ ਫੋਨ ਲਾਉਣਾ, ਕਈ ਵਾਰ ਟਾਈਮ ਟੂਮ ਤੇ ਲੋਟ ਨਹੀਂ ਆਉਂਦਾ ਸੀਗਾ ਯਾਰ।
ਤੇ ਇਹਦਾ ਕੋਈ ਲਿਹਾਜੀ ਮਿੱਤਰ ਆ, ਉਹਦੇ ਨਾਲ ਗੱਲਾਂ ਬਾਤਾਂ ਚੱਲ ਰਹੀਆਂ ਸੀ। ਮੈਂ ਕਿਹਾ ਚੱਲ ਜੇ ਭੇਜ ਸਕਦਾ, ਟੈਕਸ ਫ੍ਰੀ ਆ ਉੱਧਰਲਾ, ਤੇ ਜੇ ਮੈਂ ਭੇਜ ਸਕਦਾ ਤਾਂ ਮਾੜਾ ਮੋਟਾ ਕੋਈ ਸਮਾਨ ਸੱਲਾ ਆਪਾਂ ਵੀ ਦੇਖ ਲਾਂਗੇ ਆਉਣ ਵਾਲੇ ਸਮੇਂ ਦੇ ਵਿੱਚ।
ਹਾਂ, ਤਾਂ ਕਰਕੇ ਉਹ ਮੈਂ। ਅੱਛਾ।
ਉਹ ਸਲਾਹਾਂ ਜਿਹੀਆਂ ਕਰੀ ਜਾਂਦੇ ਸੀਗੇ। ਤੇ
ਅੱਛਾ।
ਬਾਕੀ ਉਹ ਤੋਂ ਬਾਅਦ ਜਾ ਕੇ ਥੋੜ੍ਹਾ ਮਿਸਤਰੀ ਕੋਲੇ ਜਾਣਾ ਗਾ, ਉਹ ਤੋਂ ਕੋਈ ਜੰਤਰ ਜਿਹਾ ਤਿਆਰ ਕਰਾਉਣਾ, ਜੇ ਮਿਸਤਰੀ ਮਿਲ ਗਿਆ ਤਾਂ। ਤੇ ਬਾਕੀ ਜਿਹੜਾ ਆਪਣਾ ਅੱਜ ਦਾ ਬਲੌਗ ਸੀਗਾ ਉਹ ਇੱਥੇ ਹੀ ਆਪਾਂ ਸਮਾਪਤੀ ਵੱਲ ਵਧਾਉਂਦੇ ਹਾਂ। ਤੇ ਜੇ ਤੁਹਾਨੂੰ ਵੀਡੀਓ ਬਲੌਗ ਆਪਣਾ ਚੰਗਾ ਲੱਗਿਆ ਤੇ ਲੱਗਦੇ ਨੇ ਤਾਂ ਭਾਈ ਪੇਜ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ।
ਹਾਂ।
ਤੇ ਵੀਡੀਓ ਨਾਲ ਇੱਥੋਂ ਤੱਕ ਬਣਨ ਵਾਸਤੇ ਬਹੁਤ ਬਹੁਤ ਧੰਨਵਾਦ।
ਠੀਕ ਹੈ, ਠੀਕ ਹੈ। ਹੋਰ ਕੰਮ ਵਧੀਆ ਚੱਲੀ ਜਾਂਦਾ?
ਤੇ ਮਿਲਦੇ ਹਾਂ ਨਵੇਂ ਦਿਨ ਨਾਲ, ਨਵੀਂ ਸਵੇਰ ਨਾਲ, ਨਵੇਂ ਬਲੌਗ, ਨਵੀਂ ਵੀਡੀਓ ਨਾਲ ਤੇ ਨਵੇਂ ਕੰਮ ਧੰਦੇ ਨਾਲ।
ਚਲ ਵਧੀਆ। ਹੁਣ 26 ਜਾਏਗਾ
ਠੀਕ ਹੈ ਜੀ, ਸਤਿ ਸ੍ਰੀ ਅਕਾਲ।
26 ਜਾਏਗਾ ਪਿੰਡ?